ਪੰਚ ਪਰਵਾਨ ਪੰਚ ਪਰਧਾਨ, ਪੰਚੈ ਪਾਵੈ ਦਰਗਹਿ ਮਾਨ। ਪੰਚੈ ਸੋਹੈ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੈ ਹੋਵੈ ਸਚਿਆਰ, ਧਵਲੈ ਉਪਰ ਕੇਤਾ ਭਾਰ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕੌਣ ਜੋਰ। ਜੀ ਜਾਤ ਰੰਗਾ ਕੇ ਨਾਉ, ਸਭਨਾ ਲਿਖਿਆ ਵੁੜੀ ਕਲਾਮ। ਏਉ ਲੇਖਾ ਲਿਖ ਜਾਣੇ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲਖ ਦਰਿਆਉ। ਕੁਦਰਤ ਕਉਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਰਚਨਾ ਜਪੁਜੀ ਸਾਹਿਬ, ਜਿਸ ਦੀ ਇਹ ਸੋਲ੍ਹਵੀਂ ਪੌੜੀ ਅਗੰਮੀ ਵਿਚਾਰਾਂ ਸਾਡੇ ਸਾਹਮਣੇ ਰੱਖਦੀ ਹੈ। ਪੰਚ ਸਿਰਮੌਰ, ਮੁਖੀ ਨੂੰ ਪੰਚ ਕਹਿੰਦੇ ਨੇ। ਔਰ ਪੰਚ ਵਾਸਤਵਿਕ ਕੌਣ ਹੈ? ਜੋ ਜਗਤ ਸੰਸਾਰ ਦੀ ਪ੍ਰਮੁੱਖਤਾ ਨਾਲ ਜੁੜ ਜਾਏ। ਤੋ ਪ੍ਰਮੁੱਖ ਸ਼ਕਤੀ ਕੌਣ ਹੈ? ਪਰਮਾਤਮਾ। ਔਰ ਜੋ ਉਸ ਨਾਲ ਜੁੜ ਗਿਆ ਉਹ ਪੰਚ ਹੈ। ਐਸਾ ਜਿਹੜਾ ਪੰਚ ਹੈ, ਪੰਚ ਪਰਵਾਨ ਪੰਚ ਪ੍ਰਧਾਨ, ਐਸਾ ਜੋ ਪਹੁੰਚੇ ਹੋਇਆ ਪੰਚ ਹੈ, ਉਹ ਪ੍ਰਧਾਨ ਪੁਰਖ ਹੈ, ਸਿਰਮੌਰ ਮਨੁੱਖ ਹੈ। ਮਨੁੱਖਾਂ ਵਿੱਚੋਂ ਉਹ ਸਿਰਮੌਰ ਹੈ, ਜੈਸੇ ਪੰਛੀਆਂ ਵਿੱਚੋਂ ਹੰਸ, ਜੈਸੇ ਬਨਸਪਤੀ ਵਿੱਚੋਂ ਚੰਦਨ, ਜੈਸੇ ਪੱਥਰਾਂ ਵਿੱਚੋਂ ਹੀਰਾ, ਪਾਰਸ। ਇਸੇ ਤਰੀਕੇ ਦੇ ਨਾਲ ਮਨੁੱਖਾਂ ਵਿੱਚੋਂ ਉਹ ਪ੍ਰਧਾਨ ਹੈ ਜੋ ਪੰਚ ਹੈ, ਔਰ ਉਹ ਪੰਚ ਹੈ ਜਿਸ ਦੀ ਸੰਸਾਰ ਦੀ ਪ੍ਰਮੁੱਖਤਾ ਨਾਲ ਬਣ ਆਈ ਹੈ, ਪ੍ਰਮੁੱਖ ਸ਼ਕਤੀ ਨਾਲ ਜੋ ਜੁੜ ਗਿਆ ਉਹ ਸੰਸਾਰ ਵਿੱਚ ਪ੍ਰਵਾਨ ਮਨੁੱਖ ਹੈ, ਪ੍ਰਧਾਨ ਮਨੁੱਖ ਹੈ। ਪੰਚੈ ਪਾਵੈ ਦਰਗਹਿ ਮਾਨ। ਜਿੱਥੇ ਉਹ ਸੰਸਾਰ ਵਿੱਚ ਪ੍ਰਧਾਨ ਹੈ, ਪ੍ਰਵਾਨ ਹੈ, ਉੱਥੇ ਦਰਗਾਹ ਦੇ ਵਿੱਚ ਵੀ ਉਹ ਮਾਨ ਸਨਮਾਨ ਪਾਉਂਦਾ ਹੈ। ਪ੍ਰਭੂ ਦੀ ਦਰਗਾਹ ਦੇ ਵਿੱਚ ਵੀ ਉਹ ਪ੍ਰਵਾਨ ਮਨੁੱਖ ਹੈ, ਪ੍ਰਧਾਨ ਮਨੁੱਖ ਹੈ। ਪੰਚੈ ਸੋਹੈ ਦਰ ਰਾਜਾਨ। ਉਹ ਜੋ ਪੰਚ ਹੈ ਉਹ ਰਾਜ ਦਰਬਾਰ ਵਿੱਚ ਵੀ ਸੁਭਾਇਮਾਨ ਹੁੰਦਾ ਹੈ। ਭਾਵ ਰਾਜਨੈਤਿਕ ਵੀ ਉਸ ਦਾ ਸਨਮਾਨ ਕਰਦੇ ਨੇ, ਸੰਸਾਰ ਵੀ ਉਸ ਨੂੰ ਪ੍ਰਮਾਣਿਕ ਪੁਰਖ ਮੰਨਦਾ ਹੈ ਔਰ ਪ੍ਰਧਾਨ ਜਾਣ ਕੇ ਸਜਦਾ ਕਰਦਾ ਹੈ। ਦਰਗਾਹ ਦੇ ਵਿੱਚ ਵੀ ਉਹ ਮਾਨ ਸਨਮਾਨ ਪਾਉਂਦੇ ਨੇ। ਪੰਚਾਂ ਕਾ ਗੁਰ ਏਕ ਧਿਆਨ। ਕਿਉਂਕਿ ਐਸੇ ਜਿਹੜੇ ਪੰਚ ਪੁਰਸ਼ ਨੇ ਉਹਨਾਂ ਦਾ ਧਿਆਨ ਸਦਾ ਇੱਕ ਗੁਰੂ ਦੇ ਚ ਰਹਿੰਦਾ ਹੈ। ਭਾਵ ਸੁਰਤ ਹਮੇਸ਼ਾ ਸ਼ਬਦ ਵਿੱਚ ਜੁੜੀ ਰਹਿੰਦੀ ਹੈ। ਖੇਡ ਸਾਰੀ ਧਿਆਨ ਦੀ ਹੈ। ਜਿਸ ਕੰਮ ਵਿੱਚ ਧਿਆਨ ਨਹੀਂ ਉਹ ਕੰਮ ਸਿਰੇ ਨਹੀਂ ਚੜ੍ਹਦਾ। ਰਸਤੇ ਦੇ ਚੱਲਦਿਆਂ ਧਿਆਨ ਨਹੀਂ ਤਾਂ ਮਨੁੱਖ ਮਾਰਗ ਵਿੱਚ ਭਟਕ ਸਕਦਾ ਹੈ। ਧਿਆਨ ਦੀ ਹੀ ਸਾਰੀ ਮਹਿਮਾ ਹੈ। ਜ਼ਬਾਨ ਜਿਸ ਨਾਲ ਗੁਫ਼ਤਗੂ ਕਰ ਰਹੀ ਹੈ, ਅੱਖਾਂ ਉਸੇ ਨੂੰ ਹੀ ਵੇਖ ਰਹੀਆਂ ਨੇ ਔਰ ਕੰਨ ਉਸੇ ਨੂੰ ਸੁਣ ਰਿਹਾ ਹੈ। ਪਰ ਇਹ ਪਤਾ ਕਿਸ ਤਰ੍ਹਾਂ ਚੱਲੇਗਾ ਕੰਨਾਂ ਨੂੰ, ਅੱਖਾਂ ਨੂੰ ਤੇ ਜ਼ਬਾਨ ਨੂੰ? ਜਿਸ ਨੂੰ ਮੈਂ ਸੁਣ ਰਿਹਾ ਮੈਂ ਉਸੇ ਨੂੰ ਹੀ ਵੇਖ ਰਿਹਾ, ਔਰ ਜਿਸ ਨੂੰ ਮੈਂ ਵੇਖ ਰਿਹਾ ਮੈਂ ਉਹਦੇ ਨਾਲ ਹੀ ਗੱਲਬਾਤ ਕਰ ਰਿਹਾ, ਉਸ ਨਾਲ ਹੀ ਬੋਲ ਰਿਹਾ, ਔਰ ਜਿਸ ਨਾਲ ਮੈਂ ਬੋਲ ਰਿਹਾ ਮੈਂ ਉਸੇ ਨੂੰ ਹੀ ਸੁਣ ਰਿਹਾ। ਇਹ ਕਿਸ ਤਰ੍ਹਾਂ ਪਤਾ ਚੱਲੇਗਾ? ਧਿਆਨ ਕਰਕੇ। ਧਿਆਨ ਦੇ ਧਾਗੇ 'ਚ ਅੱਖਾਂ, ਜ਼ਬਾਨ ਤੇ ਕੰਨ ਪਰੋਏ ਹੋਏ ਨਾ ਹੋਣ ਤਾਂ ਫਿਰ ਪਤਾ ਵੀ ਨਹੀਂ ਚੱਲਦਾ ਕਿਸ ਨਾਲ ਬੋਲ ਰਹੇ ਹਾਂ, ਕਿਸ ਨੂੰ ਵੇਖ ਰਹੇ ਹਾਂ, ਕਿਸ ਨੂੰ ਸੁਣ ਰਹੇ ਹਾਂ। ਸਭ ਕੁਝ ਲੜਖੜਾ ਜਾਏਗਾ।
ਸਭ ਕੁਝ ਬੇਤਰਤੀਬ ਹੋ ਜਾਏਗਾ। ਪਰ ਧਿਆਨ ਕਰਕੇ ਹੀ ਇਹ ਬਕਾਇਦਾ ਸ਼੍ਰੰਖਲਾ ਜੁੜੀ ਰਹਿੰਦੀ ਹੈ। ਮੈਂ ਜਿਸ ਨੂੰ ਵੇਖ ਰਿਹਾ ਉਸੇ ਨਾਲ ਹੀ ਬੋਲ ਰਿਹਾ, ਔਰ ਜਿਸ ਨਾਲ ਬੋਲ ਰਿਹਾ ਉਸੇ ਨੂੰ ਹੀ ਸੁਣ ਰਿਹਾ, ਔਰ ਜਿਸ ਨੂੰ ਸੁਣ ਰਿਹਾ ਉਸ ਨੂੰ ਹੀ ਵੇਖ ਰਿਹਾ। ਇਹ ਇੱਕ ਧਿਆਨ ਕਰਕੇ ਹੀ ਪਤਾ ਚੱਲਦਾ ਹੈ। ਧਿਆਨ ਅਕਸਰ ਮਨੁੱਖ ਦਾ ਬਾਹਰ ਜਾਂਦਾ ਹੈ, ਸੰਸਾਰ ਵਿੱਚ ਜਾਂਦਾ ਹੈ। ਸੰਸਾਰ ਆਪਣੇ ਆਪ ਵਿੱਚ ਇੱਕ ਐਸੀ ਕਸ਼ਿਸ਼ ਰੱਖਦਾ ਹੈ, ਧਿਆਨ ਨੂੰ ਖਿੱਚਦਾ ਹੈ ਔਰ ਧਿਆਨ ਦੇ ਰਾਹੀਂ ਮਨੁੱਖ ਦੀ ਸਾਰੀ ਚੇਤਨ ਸ਼ਕਤੀ ਨੂੰ ਵੀ ਖਿੱਚਦਾ ਹੈ। ਸਹਿਜ ਸਹਿਜ ਇੱਕ ਦਿਨ ਮਨੁੱਖ ਬਿਰਧ ਹੋ ਕੇ ਅਚੇਤ ਹੋ ਜਾਂਦਾ ਹੈ, ਚੇਤੇ ਸ਼ਕਤੀ ਗਵਾ ਬੈਠਦਾ ਹੈ, ਸੋਚ ਸ਼ਕਤੀ ਗਵਾ ਬੈਠਦਾ ਹੈ। ਪਰ ਜੇ ਕਿਧਰੇ ਧਿਆਨ ਅੰਤਰਮੁਖੀ ਹੈ, ਸੁਰਤ ਸ਼ਬਦ ਦੇ ਜੁੜ ਗਈ ਹੈ, ਧਿਆਨ ਸ਼ਬਦ ਦੇ ਜੁੜ ਗਿਆ ਹੈ, ਗੁਰਮੰਤਰ ਦੇ ਜੁੜ ਗਿਆ ਹੈ, ਐਸਾ ਮਨੁੱਖ ਭਾਵੇਂ ਸਰੀਰ ਦੇ ਤਲ ਤੇ ਬਿਰਧ ਹੋ ਜਾਏ, ਉਸ ਦਾ ਹਾਫਜ਼ਾ ਕਮਜ਼ੋਰ ਨਹੀਂ ਹੁੰਦਾ, ਉਹਦੀ ਚੇਤੇ ਸ਼ਕਤੀ ਕਮਜ਼ੋਰ ਨਹੀਂ ਹੁੰਦੀ, ਉਹਦੀ ਵਿਚਾਰ ਸ਼ਕਤੀ ਕਮਜ਼ੋਰ ਨਹੀਂ ਹੁੰਦੀ, ਉਹਦੀ ਸੋਚ ਸ਼ਕਤੀ ਕਮਜ਼ੋਰ ਨਹੀਂ ਹੁੰਦੀ। ਗੁਰਮੁਖ ਕਦੇ ਬੁੱਢੇ ਨਾਹੀ ਜਿਨ ਅੰਤਰ ਸੁਰਤ ਗਿਆਨ, ਬਲਕਿ ਉਮਰ ਦੇ ਵਧਦਿਆਂ ਬਿਰਧ ਹੁੰਦਿਆਂ ਉਹਨਾਂ ਦਾ ਗਿਆਨ ਆਸਮਾਨਾਂ ਤੋਂ ਵੀ ਅੱਗੇ ਜਾਣ ਲੱਗ ਪੈਂਦਾ ਹੈ। ਕਾਰਨ ਸੁਰਤ ਸ਼ਬਦ ਦੇ ਜੁੜੀ ਹੋਈ ਹੈ, ਧਿਆਨ ਸ਼ਬਦ ਦੇ ਜੁੜਿਆ ਹੋਇਆ ਹੈ। ਪੰਚਾਂ ਕਾ ਗੁਰ ਏਕ ਧਿਆਨ, ਐਸੇ ਜੋ ਪੰਚ ਜਨ ਨੇ ਉਹਨਾਂ ਦਾ ਧਿਆਨ ਇੱਕ ਗੁਰੂ ਵਿੱਚ ਜੁੜਿਆ ਰਹਿੰਦਾ ਹੈ, ਭਾਵ ਸ਼ਬਦ ਦੇ ਜੁੜਿਆ ਰਹਿੰਦਾ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਪ੍ਰਾਚੀਨ ਰਿਸ਼ੀ ਮੁਨੀ ਸੰਤ ਜਨ ਮਹਾਤਮਾ ਖੋਜਣ ਤੇ ਗਏ ਪ੍ਰਭੂ ਨੂੰ, ਸਾਧਨਾ ਤੇ ਕਰਨ ਗਏ ਧਿਆਨ ਦੀ, ਲੇਕਿਨ ਇੱਕ ਵਿਅਰਥ ਦੇ ਕੰਮ ਵਿੱਚ ਪੈ ਗਏ। ਸ੍ਰਿਸ਼ਟੀ ਨੂੰ ਕਿਸਨੇ ਚੁੱਕਿਆ ਹੈ? ਸ੍ਰਿਸ਼ਟੀ ਕਿਸ ਆਸਰੇ ਤੇ ਖੜੀ ਹੈ? ਇਹ ਸੂਰਜ ਚੰਦ ਤਾਰਿਆਂ ਦਾ ਆਧਾਰ ਕੀ ਹੈ? ਧਿਆਨ ਨਿਰੰਕਾਰ ਵਿੱਚ ਜੋੜਨ ਦੀ ਥਾਂ ਤੇ ਧਿਆਨ ਸਾਰੇ ਦਾ ਸਾਰਾ ਸੰਸਾਰ ਦੀ ਤਰਫ ਚਲਾ ਗਿਆ। ਅਗਰ ਧਿਆਨ ਸ਼ਬਦ ਦੇ ਜੁੜਦਾ ਤੇ ਨਿਰੰਕਾਰ ਦਾ ਬੋਧ ਹੋ ਜਾਂਦਾ, ਤਾਂ ਨਿਰੰਕਾਰ ਦੇ ਬੋਧ ਦੇ ਨਾਲ ਸੰਸਾਰ ਦਾ ਬੋਧ ਆਪਣੇ ਆਪ ਹੋ ਜਾਣਾ ਸੀ। ਪਰ ਉਹ ਤੇ ਆਪਣੀ ਸਾਰੀ ਸ਼ਕਤੀ ਸੰਸਾਰ ਦੇ ਬੋਧ ਵਿੱਚ ਲਗਾਉਣ ਤੇ ਤੁਲ ਪਏ। ਔਰ ਸਿੱਟਾ ਉਹਨਾਂ ਨੇ ਕੀ ਕੱਢਿਆ, ਤੱਤ ਕੀ ਕੱਢਿਆ?
ਕਿ ਇਹ ਜ਼ਮੀਨ ਧੌਲੇ ਬੈਲ ਨੇ ਚੁੱਕੀ ਹੋਈ ਹੈ, ਚਿੱਟੇ ਰੰਗ ਦਾ ਬਲਦ ਹੈ, ਉਸਨੇ ਚੁੱਕੀ ਹੋਈ ਹੈ। ਇਸ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਸ਼ਨ ਕਰਦੇ ਨੇ ਔਰ ਫਿਰ ਦੱਸਦੇ ਨੇ ਵਾਸਤਵਿਕ ਧਰਤੀ ਦਾ ਆਧਾਰ ਕੌਣ ਹੈ। ਜਿੱਥੇ ਰਿਸ਼ੀ ਮੁਨੀਆਂ ਨੇ, ਉਪਨਿਸ਼ਦਾਂ ਦੇ ਗਿਆਤਾਂ ਨੇ, ਪੁਰਾਣਾਂ ਦੇ ਰਚਨਹਾਰਾਂ ਨੇ ਇਹ ਕਹਿ ਦਿੱਤਾ ਧੌਲੇ ਬੈਲ ਨੇ ਚੁੱਕਿਆ ਹੋਇਆ ਔਰ ਇੱਕ ਸਿੰਗ ਦੇ ਉੱਤੇ ਚੁੱਕੀ ਹੋਈ ਹੈ। ਜਦੋਂ ਉਹ ਥੱਕ ਜਾਂਦਾ ਹੈ, ਦੂਜੇ ਸਿੰਗ ਤੇ ਚੁੱਕਦਾ ਹੈ, ਭੌਂਚਾਲ ਆਉਂਦੇ ਨੇ, ਧਰਤੀ ਹਿਲਦੀ ਹੈ। ਇਤਿਆਦਿਕ ਵਿਚਾਰਾਂ ਜ਼ਮੀਨ ਦੇ ਸੰਬੰਧ ਵਿੱਚ ਹਜ਼ਾਰਾਂ ਸਾਲ ਤੱਕ ਪ੍ਰਚਲਿਤ ਰਹੀਆਂ। ਵਿਗਿਆਨ ਤੋਂ, ਸਚਾਈ ਤੋਂ ਵਾਂਝੇ ਮਨੁੱਖ ਅਜੇ ਵੀ ਇਸੇ ਲਕੀਰ ਨੂੰ ਜੋ ਹੈ ਪਿੱਟ ਰਹੇ ਨੇ, ਇਸੇ ਮਨੋਤ ਦੇ ਆਸਰੇ ਤੇ ਜੀ ਰਹੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਪ੍ਰਸ਼ਨ ਖੜਾ ਕਰਦੇ ਨੇ, ਜੇ ਕੋ ਬੁਝੈ ਹੋਵੇ ਸਚਿਆਰ। ਅਗਰ ਵਾਕਈ ਕਿਸੇ ਨੇ ਜਾਣ ਲਿਆ ਧਰਤੀ ਦੇ ਰਾਜ਼ ਨੂੰ ਤੇ ਦਾਅਵਾ ਕਰੇ ਸਚਿਆਰ ਹੋਣ ਦਾ ਕਿ ਧੌਲੇ ਬੈਲ ਨਹੀਂ ਚੁੱਕਿਆ, ਮੈਨੂੰ ਸਮਝ ਆ ਗਈ, ਪਤਾ ਚੱਲ ਗਿਆ, ਤਾਂ ਗੁਰੂ ਨਾਨਕ ਪ੍ਰਸ਼ਨ ਕਰਦੇ ਨੇ, ਧਵਲੇ ਉੱਪਰ ਕੇਤਾ ਭਾਰ। ਉਸ ਧੌਲੇ ਬੈਲ ਤੇ ਫਿਰ ਭਾਰ ਕਿਤਨਾ ਹੋਇਆ? ਪਹਿਲੇ ਇਹ ਤੇ ਸੋਚੋ, ਇਹ ਸਾਰੀ ਸ੍ਰਿਸ਼ਟੀ, ਇਹ ਸਾਰਾ ਭਾਰ ਉਹ ਧੌਲਾ ਬੈਲ ਚੁੱਕ ਲਵੇਗਾ? ਚਲੋ ਮੰਨ ਲੈਂਦੇ ਹਾਂ ਧੌਲਾ ਬੈਲ ਚੁੱਕ ਲਵੇਗਾ, ਪਰ ਇੱਕ ਹੋਰ ਪ੍ਰਸ਼ਨ ਖੜਾ ਹੁੰਦਾ ਹੈ, ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕੌਣ ਜੋਰ। ਹੋਰ ਧਰਤੀਆਂ ਨੇ, ਹੋਰ ਧਰਤੀਆਂ ਨੇ, ਇੱਕ ਧਰਤੀ ਥੋੜੀ ਹੈ। ਕਿਆ ਫਿਰ ਸਾਰੇ ਹੀ ਇਹ ਜੋ ਗ੍ਰਹਿ ਨਛੱਤਰ ਤਾਰੇ ਸਿਆਰੇ ਧਰਤੀਆਂ ਨੇ, ਇਹਨਾਂ ਦੇ ਥੱਲੇ ਧੌਲਾ ਬੈਲ ਖੜਾ ਹੈ? ਤਾਂ ਫਿਰ ਇੱਕ ਪ੍ਰਸ਼ਨ ਹੋਰ ਖੜਾ ਹੁੰਦਾ, ਤਿਸ ਤੇ ਭਾਰ ਤਲੇ ਕੌਣ ਜੋਰ। ਫਿਰ ਉਸ ਧੌਲੇ ਬੈਲ ਦੇ ਥੱਲੇ ਕੌਣ ਹੈ? ਉਹ ਕਿਸ ਆਸਰੇ ਤੇ ਖੜਾ ਹੈ? ਤੇ ਜੇ ਕਹੋ ਉਹ ਥੱਲੇ ਹੋਰ ਧਰਤੀ ਤੇ ਖੜਾ ਹੈ, ਤਾਂ ਫਿਰ ਉਹ ਧਰਤੀ ਕਿਸ ਤੇ ਖੜੀ ਹੈ? ਤੇ ਜੇ ਆਖੋ ਉਹ ਧੌਲੇ ਬੈਲ ਤੇ ਖੜੀ ਹੈ, ਤਾਂ ਫਿਰ ਉਹ ਧੌਲਾ ਬੈਲ ਕਿਸ ਤੇ ਖੜਾ ਹੈ? ਤੇ ਜੇ ਫਿਰ ਆਖੋ ਉਹ ਹੋਰ ਧਰਤੀ ਤੇ ਖੜਾ ਹੈ, ਤਾਂ ਆਖਰ ਕਿਸੇ ਥਾਂ ਤੇ ਤੇ ਗੱਲ ਮੁਕਾਣੀ ਪਏਗੀ ਕਿ ਧੌਲੇ ਬੈਲ ਦੇ ਥੱਲੇ ਕੁਛ ਨਹੀਂ।
ਉਹ ਆਪੇ ਹੀ ਖੜਾ ਹੈ। ਤਾਂ ਫਿਰ ਇਹ ਆਖਣ ਦੇ ਸੰਕੋਚ ਕਿਉਂ ਹੈ, ਧਰਤੀ ਆਪੇ ਖੜੀ ਹੈ? ਵਿਚਕਾਰ ਧੌਲੇ ਬੈਲ ਨੂੰ ਲਿਆਉਣ ਦੀ ਕੀ ਲੋੜ ਪੈ ਗਈ? ਅਗਰ ਧੌਲੇ ਬੈਲ ਨੇ ਚੁੱਕੀ ਹੋਈ ਹੈ ਤਾਂ ਧੌਲੇ ਬੈਲ ਨੂੰ ਕਿਸ ਨੇ ਚੁੱਕਿਆ ਹੋਇਆ ਹੈ? ਅਗਰ ਧੌਲੇ ਬੈਲ ਨੂੰ ਕਿਸੇ ਨੇ ਨਹੀਂ ਚੁੱਕਿਆ ਹੋਇਆ ਤਾਂ ਫਿਰ ਇਹ ਆਖਣ ਦੇ ਵਿੱਚ ਕੀ ਸੰਕੋਚ ਹੈ, ਧਰਤੀ ਨੂੰ ਕਿਸੇ ਨੇ ਨਹੀਂ ਚੁੱਕਿਆ ਹੋਇਆ? ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਪ੍ਰਸ਼ਨ ਔਰ ਇਸ ਦੇ ਸੰਬੰਧ ਵਿੱਚ ਸਹੀ ਜਾਣਕਾਰੀ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਦਿੰਦੇ ਨੇ, ਧੌਲ ਧਰਮ ਦਇਆ ਕਾ ਪੂਤ। ਵਾਸਤਵਿਕ ਧੌਲਾ ਬੈਲ ਕੌਣ ਹੈ? ਧਰਮ, ਮਰਿਆਦਾ, ਨਿਯਮ। ਪ੍ਰਭੂ ਦਾ ਬਣਾਇਆ ਹੋਇਆ ਨਿਯਮ ਜੋ ਉਸ ਦੀ ਦਇਆ ਤੋਂ ਬਣਿਆ ਹੈ, ਉਹਦੀ ਰਹਿਮਤ ਤੋਂ ਬਣਿਆ ਹੈ, ਉਹਦੀ ਬਖਸ਼ਿਸ਼ ਤੋਂ ਬਣਿਆ ਹੈ। ਦਇਆ ਕਾ ਪੂਤ, ਜੋ ਦਇਆ ਦਾ ਪੁੱਤਰ ਹੈ, ਉਸ ਤੋਂ ਹੀ ਇਹ ਨਿਯਮ ਬਣਿਆ ਹੈ ਔਰ ਪ੍ਰਭੂ ਦੇ ਬਣਾਏ ਹੋਏ ਨਿਯਮ ਕਰਕੇ ਹੀ ਧਰਤੀ ਖੜੀ। ਨਿਯਮ ਉਸ ਦਾ ਕੀ ਹੈ? ਹਰ ਗ੍ਰਹਿ ਨਛੱਤਰ ਦੀ ਇੱਕ ਦੂਜੇ ਵਿੱਚ ਕਸ਼ਿਸ਼ ਹੈ ਔਰ ਸਾਰੇ ਗ੍ਰਹਿ ਨਛੱਤਰ, ਸੂਰਜ, ਚੰਦ, ਤਾਰੇ ਇੱਕ ਦੂਜੇ ਦੀ ਕਸ਼ਿਸ਼ ਤੇ ਖੜੇ। ਇਹ ਕਸ਼ਿਸ਼, ਇਹ ਖਿਚਾਅ, ਇਹ ਗ੍ਰੈਵਿਟੇਸ਼ਨ, ਇਹ ਕਸ਼ਿਸ਼ ਉਸ ਪਰਿਪੂਰਨ ਪ੍ਰਮਾਤਮਾ ਨੇ ਆਪ ਬਣਾਈ ਹੈ। ਇਹ ਉਸ ਦੀ ਮਿਹਰ ਤੋਂ ਬਣੀ ਹੈ, ਇਹ ਉਸ ਦੀ ਦਇਆ ਤੋਂ ਬਣੀ ਹੈ। ਦਰਅਸਲ ਦਇਆ ਹੋਵੇ ਤਾਂ ਫਿਰ ਕਿਸੇ ਤੇ ਕਸ਼ਿਸ਼ ਪੈਦਾ ਹੋ ਕੇ ਉਸ ਤੇ ਤਰਸ ਆਵੇਗਾ, ਉਹਦੀ ਕੁਝ ਮਦਦ ਕਰਨ ਨੂੰ ਜੀ ਕਰੇਗਾ। ਪਰਉਪਕਾਰ ਸਾਰੇ ਦਾ ਸਾਰਾ ਦਇਆ ਤੋਂ ਪੈਦਾ ਹੁੰਦਾ ਹੈ, ਸੇਵਾ ਸਾਰੀ ਦੀ ਸਾਰੀ ਦਇਆ ਤੋਂ ਪੈਦਾ ਹੁੰਦੀ ਹੈ। ਇਹ ਇੱਕ ਪ੍ਰਭੂ ਦਾ ਬਣਾਇਆ ਹੋਇਆ ਨਿਯਮ ਹੈ। ਦਇਆ ਤੋਂ ਬਿਨਾਂ ਪਰਉਪਕਾਰ ਨਹੀਂ, ਦਇਆ ਤੋਂ ਬਿਨਾਂ ਸੇਵਾ ਨਹੀਂ, ਦਇਆ ਤੋਂ ਬਿਨਾਂ ਸੰਭਾਲ ਨਹੀਂ। ਜਿੱਥੇ ਜਿੱਥੇ ਮਨੁੱਖ ਜਿਸ ਦੇ ਪ੍ਰਤੀ ਕਠੋਰ ਹੋ ਜਾਂਦਾ ਹੈ, ਉਸ ਤੋਂ ਨਜ਼ਰਾਂ ਫੇਰ ਲੈਂਦਾ ਹੈ ਔਰ ਕਠੋਰਤਾ ਆਈ, ਸੰਬੰਧ ਟੁੱਟ ਗਿਆ, ਦਇਆ ਆਈ, ਸੰਬੰਧ ਜੁੜ ਗਿਆ। ਪ੍ਰਭੂ ਦੀ ਦਇਆ ਸਾਰਿਆਂ ਤੇ ਹੈ। ਇਸ ਵਾਸਤੇ ਇਹ ਜੋ ਪ੍ਰਭੂ ਨੇ ਨਿਯਮ ਬਣਾਇਆ, ਮਰਿਆਦਾ ਬਣਾਈ, ਇੱਕ ਦੂਜੇ ਦੀ ਕਸ਼ਿਸ਼, ਕਠੋਰ ਮਨੁੱਖ ਕਸ਼ਿਸ਼ ਵਿਹੀਣ ਹੋ ਜਾਂਦਾ ਹੈ, ਕਿਸੇ ਨਾਲ ਸੰਬੰਧ ਨਹੀਂ ਰਹਿੰਦਾ।
ਜਗਤ ਨਾਲ ਸੰਬੰਧ ਦਿਆਲੂ ਦਾ ਹੀ ਜੁੜ ਸਕਦਾ ਹੈ, ਕਠੋਰ ਮਨੁੱਖ ਦਾ ਨਹੀਂ। ਕਠੋਰ ਮਨੁੱਖ ਦੇ ਸਾਹਮਣੇ ਪਿਆਸਾ ਮਰ ਜਾਏਗਾ, ਪਾਣੀ ਨਹੀਂ ਪਿਲਾਏਗਾ। ਲੋੜਵੰਦ ਤੜਪ ਤੜਪ ਕੇ ਤੜਪ ਜਾਏਗਾ, ਉਹਦੀ ਲੋੜ ਪੂਰਤੀ ਨਹੀਂ ਕਰੇਗਾ। ਪਰਿਪੂਰਨ ਪ੍ਰਮਾਤਮਾ ਨੇ ਇੱਕ ਦੂਜੇ ਦੀ ਕਸ਼ਿਸ਼ ਤੇ ਸਭ ਕੁਝ ਨੂੰ ਟਿਕਾ ਦਿੱਤਾ ਹੈ ਔਰ ਇਹ ਇੱਕ ਨਿਯਮ ਹੈ, ਧਰਮ ਹੈ, ਜੋ ਪ੍ਰਭੂ ਦੀ ਦਇਆ ਤੋਂ ਪੈਦਾ ਹੋਇਆ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਅਕਾਲ ਪੁਰਖ ਦਾ ਇਹ ਨਿਯਮ ਇੱਕ ਤਾਰ ਬੱਝਾ ਹੋਇਆ ਹੈ ਸੰਤੋਖ ਦੇ ਸੂਤ ਦੇ ਵਿੱਚ। ਅਗਰ ਇਹ ਧਾਗਾ ਟੁੱਟ ਜਾਏ ਤਾਂ ਸੰਸਾਰ ਦੇ ਸਾਰੇ ਮਣਕੇ ਬਿਖਰ ਜਾਣਗੇ। ਪ੍ਰਸੰਨ ਹੈ ਸ਼ੇਰ ਆਪਣੀ ਥਾਂ ਤੇ, ਸ਼ੇਰ ਗਿੱਦੜ ਜੈਸਾ ਨਹੀਂ ਹੋਣਾ ਚਾਹੁੰਦਾ। ਪ੍ਰਸੰਨ ਹੈ ਗਿੱਦੜ ਆਪਣੀ ਥਾਂ ਤੇ, ਗਿੱਦੜ ਰਿੱਛ ਜੈਸਾ ਨਹੀਂ ਹੋਣਾ ਚਾਹੁੰਦਾ। ਪ੍ਰਸੰਨ ਹੈ ਰਿੱਛ ਆਪਣੀ ਥਾਂ ਤੇ, ਰਿੱਛ ਹਾਥੀ ਜੈਸਾ ਨਹੀਂ ਹੋਣਾ ਚਾਹੁੰਦਾ। ਪ੍ਰਸੰਨ ਹੈ ਹਾਥੀ ਆਪਣੀ ਥਾਂ ਤੇ, ਹਾਥੀ ਸੱਪ ਜੈਸਾ ਨਹੀਂ ਹੋਣਾ ਚਾਹੁੰਦਾ। ਸੱਪ ਪ੍ਰਸੰਨ ਹੈ ਆਪਣੇ ਸੱਪ ਹੋਣ ਦੇ ਚ, ਸੱਪ ਕੀੜਾ ਤੇ ਹੋਰ ਮਕੌੜਾ ਨਹੀਂ ਹੋਣਾ ਚਾਹੁੰਦਾ। ਦਰਅਸਲ ਜਿੱਥੇ ਜਿੱਥੇ ਜੀਵਾਂ ਨੂੰ ਪ੍ਰਭੂ ਨੇ ਟਿਕਾ ਦਿੱਤਾ ਹੈ, ਸੰਤੋਖ ਦੇ ਸੂਤਰ ਦੇ ਸਾਰਿਆਂ ਨੂੰ ਪਰੋ ਦਿੱਤਾ। ਕਰੀਬਨ ਕਰੀਬਨ ਹਰ ਜੀਵ, ਚਾਹੇ ਉਹ ਬਨਸਪਤੀ ਹੈ, ਚਾਹੇ ਪਸ਼ੂ ਪੰਛੀ ਨੇ, ਆਪਣੇ ਆਪ ਦੇ ਵਿੱਚ ਸੰਤੁਸ਼ਟ ਨੇ, ਆਪਣੇ ਆਪ ਦੇ ਵਿੱਚ ਰਾਜ਼ੀ ਨੇ। ਜਿਸ ਦਿਨ ਮਨੁੱਖ ਦੇ ਅੰਦਰ ਵੀ ਇਹ ਸੰਤੋਖ ਦਾ ਸੂਤਰ ਇੱਕ ਤਾਰ ਪੈਦਾ ਹੋ ਜਾਏ ਤਾਂ ਫਿਰ ਸਾਰਾ ਖਿੰਡਾਓ ਜੋ ਇਸ ਦੇ ਮਨ ਦਾ ਹੈ ਉਹ ਇੱਕ ਹੋ ਜਾਂਦਾ ਹੈ। ਖਿੰਡਿਆ ਹੋਇਆ ਮਨ ਕਿਉਂਕਿ ਅਸੰਤੁਸ਼ਟ ਹੈ। ਇਹੀ ਕਾਰਨ ਹੈ ਕਿ ਅਤ੍ਰਿਪਤ ਹੈ ਮਨੁੱਖ, ਕਦੀ ਰਜਦਾ ਨਹੀਂ, ਕਦੀ ਰਜਦਾ ਨਹੀਂ, ਅਸੰਤੁਸ਼ਟ ਹੈ, ਅਸੰਤੁਸ਼ਟ ਹੈ ਕਿਉਂਕਿ ਖਿੰਡਿਆ ਹੋਇਆ ਹੈ। ਇਹਦੇ ਮਣਕੇ ਸਾਰੇ ਬਿਖਰੇ ਹੋਏ ਨੇ। ਅਗਰ ਇਹ ਕਿਧਰੇ ਸੰਤੋਖ ਦੇ ਸੂਤਰ ਦੇ ਵਿੱਚ ਆ ਜਾਏ ਤਾਂ ਸਾਰੇ ਮਣਕੇ ਇਸ ਦੇ ਜੁੜ ਜਾਣ ਔਰ ਟਿਕਾਓ ਇਸ ਨੂੰ ਨਸੀਬ ਹੋ ਜਾਏ। ਵਾਸਤਵਿਕ ਜੋ ਧਰਮ ਹੈ ਇਹ ਦਇਆ ਕਰਕੇ ਹੈ, ਸੰਤੋਖ ਕਰਕੇ ਹੈ। ਅਗਰ ਸੰਤੋਖ ਨਹੀਂ ਤਾਂ ਮਨੁੱਖ ਆਪਣੀ ਸੁਰਤ ਸ਼ਬਦ ਵਿੱਚ ਜੋੜ ਨਹੀਂ ਸਕਦਾ।
ਅਗਰ ਦਇਆ ਨਹੀਂ ਤਾਂ ਮਨੁੱਖ ਸੰਸਾਰ ਦੇ ਨਾਲ ਸੇਵਾ ਦਾ ਸੰਬੰਧ ਜੋੜ ਨਹੀਂ ਸਕਦਾ। ਜੁੜਨਾ ਹੈ ਸੰਸਾਰ ਨਾਲ, ਜੁੜਨਾ ਹੈ ਨਿਰੰਕਾਰ ਨਾਲ, ਜੁੜਨਾ ਹੈ ਮੂਲ ਨਾਲ, ਪਰ ਜੁੜਨਾ ਹੈ ਉਸ ਨਾਲ ਜੋ ਮੂਲ ਤੋਂ ਉਤਪਤ ਹੋਇਆ ਹੈ। ਜੁੜਨਾ ਹੈ ਜੜ੍ਹਾਂ ਨਾਲ, ਜੁੜਨਾ ਹੈ ਫੁੱਲ ਫਲ ਤੇ ਸ਼ਾਖਾਂ ਨਾਲ। ਪਰ ਜੇ ਦਇਆ ਨਹੀਂ ਤਾਂ ਸੰਸਾਰ ਨਾਲ ਜੁੜ ਨਹੀਂ ਸਕੇਗਾ, ਪਰ ਜੇ ਸੰਤੋਖ ਨਹੀਂ ਤਾਂ ਨਿਰੰਕਾਰ ਨਾਲ ਨਹੀਂ ਜੁੜ ਸਕੇਗਾ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਅਗਰ ਕੋਈ ਕਹੇ ਨਹੀਂ ਵਾਕਈ ਧੌਲੇ ਬੈਲ ਨੇ ਹੀ ਸ੍ਰਿਸ਼ਟੀ ਨੂੰ ਚੁੱਕਿਆ ਹੋਇਆ ਹੈ, ਤਾਂ ਜੇ ਕੋ ਬੁਝੇ ਹੋਵੇ ਸਚਿਆਰ, ਅਗਰ ਐਸਾ ਉਸਨੇ ਜਾਣਿਆ ਬੁਝਿਆ ਤੇ ਸਚਿਆਰ ਹੋਣ ਦਾ ਦਾਅਵਾ ਕਰੇ, ਤਾਂ ਫਿਰ ਉਹ ਦੱਸੇ ਉਸ ਧੌਲੇ ਬੈਲ ਦੇ ਉੱਤੇ ਕਿੰਨਾ ਕੁ ਭਾਰ ਹੈ। ਫਿਰ ਉਹ ਧੌਲਾ ਬੈਲ ਕਿਸ ਧਰਤੀ ਤੇ ਖੜਾ ਹੈ ਤੇ ਉਸ ਧਰਤੀ ਦੇ ਥੱਲੇ ਫਿਰ ਕੌਣ ਹੈ? ਜੇ ਕਹੀਏ ਧੌਲਾ ਬੈਲ ਹੈ ਤਾਂ ਫਿਰ ਉਹ ਧੌਲਾ ਬੈਲ ਕਿਸ ਧਰਤੀ ਤੇ ਖੜਾ ਹੈ? ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕੌਣ ਜੋਰ। ਸਾਹਿਬ ਕਹਿੰਦੇ ਨੇ ਵਾਸਤਵਿਕ ਧੌਲਾ ਬੈਲ ਧਰਮ ਹੈ, ਨਿਯਮ ਹੈ, ਮਰਿਆਦਾ ਹੈ, ਜੋ ਪਰਮਾਤਮਾ ਦੀ ਦਇਆ ਤੋਂ ਪੈਦਾ ਹੋਈ ਹੈ ਤੇ ਜੀਵਾਂ ਨੂੰ ਉਸ ਦੀ ਦਇਆ ਨੇ ਸੰਤੋਖ ਦੇ ਧਾਗੇ ਵਿੱਚ ਪਰੋ ਕੇ ਰੱਖਿਆ ਹੋਇਆ ਹੈ। ਸਾਰੇ ਜੀਵ ਜੰਤ ਆਪਣੀ ਆਪਣੀ ਥਾਂ ਤੇ ਸੰਤੁਸ਼ਟ ਨੇ। ਜਿਸ ਦਿਨ ਸਾਧਨਾ ਕਰਦਿਆਂ ਮਨੁੱਖ ਸੰਤੁਸ਼ਟ ਹੋ ਜਾਂਦਾ ਹੈ, ਮਨੁੱਖ ਦੇ ਅੰਦਰ ਪਰਮਾਤਮਾ ਦਾ ਪ੍ਰਕਾਸ਼ ਪ੍ਰਗਟ ਹੋ ਜਾਂਦਾ ਹੈ। ਜੇ ਕਹੀਏ ਨਹੀਂ ਧੌਲੇ ਬੈਲ ਨੇ ਚੁੱਕਿਆ ਹੋਇਆ ਹੈ, ਤਾਂ ਇਹ ਦਲੀਲ ਗਿਆਨ ਵਿਗਿਆਨ ਤੇ ਸਮੇਂ ਦੀ ਕਸੌਟੀ ਤੇ ਪੂਰੀ ਨਹੀਂ ਉਤਰਦੀ, ਨਹੀਂ ਉਤਰਦੀ। ਜੀ ਜਾਤ ਰੰਗਾ ਕੇ ਨਾਉ, ਸਭਨਾ ਲਿਖਿਆ ਵੁੜੀ ਕਲਾਮ। ਅਨੰਤ ਜੀਵ, ਅਨੰਤ ਉਹਨਾਂ ਦੀਆਂ ਜ਼ਾਤਾਂ, ਵੱਖ-ਵੱਖ ਰੰਗਾਂ ਵਾਲੇ ਔਰ ਵੱਖ-ਵੱਖ ਨਾਮਾਂ ਵਾਲੇ, ਸਾਰਿਆਂ ਦੇ ਉੱਤੇ ਉਸ ਪਰਿਪੂਰਨ ਪ੍ਰਮਾਤਮਾ ਨੇ ਅਗੰਮੀ ਕਲਮ ਨਾਲ ਲਿਖ ਦਿੱਤਾ ਹੈ ਉਹਨਾਂ ਦਾ ਰਹਿਣ ਸਹਿਣ, ਉਹਨਾਂ ਦੀ ਤਰਜ਼ੇ ਜ਼ਿੰਦਗੀ, ਉਹਨਾਂ ਦਾ ਜੀਵਨ ਬਸੇਰਾ। ਉਸੇ ਮੁਤਾਬਕ ਉਹ ਆਪਣਾ ਜੀਵਨ ਬਤੀਤ ਕਰ ਰਹੇ ਨੇ। ਇਹੋ ਲੇਖਾ ਲਿਖ ਜਾਣੇ ਕੋਇ, ਲੇਖਾ ਲਿਖਿਆ ਕੇਤਾ ਹੋਏ। ਅਗਰ ਕੋਈ ਇਹ ਪੂਰੇ ਦਾ ਪੂਰਾ ਜਾਣਨਾ ਚਾਹੇ, ਕਿਤਨੇ ਜੀਵ ਨੇ, ਕਿਤਨੀਆਂ ਜ਼ਾਤਾਂ ਵਾਲੇ ਨੇ, ਕਿੰਨੇ ਨਾਮਾਂ ਵਾਲੇ ਨੇ, ਉਹਨਾਂ ਦੀ ਤਰਜ਼ ਜ਼ਿੰਦਗੀ ਕੀ ਹੈ, ਅਗਰ ਇਸ ਢੰਗ ਦਾ ਕੋਈ ਲੇਖਾ ਜਾਣਨਾ ਚਾਹੇ ਤਾਂ ਮਹਾਰਾਜ ਕਹਿੰਦੇ ਨੇ ਅੰਦਾਜ਼ਾ ਲਗਾ ਕੇ ਉਹ ਲੇਖਾ ਕਿੰਨਾ ਕੁ ਹੋਵੇਗਾ, ਕੇਤਾ ਹੋਏ, ਕਿੰਨਾ ਹੋਏ। ਭਾਵ ਸਾਹਿਬ ਇਹ ਕਹਿ ਰਹੇ ਨੇ ਇਹ ਸਭ ਕੁਝ ਲੇਖੇ ਵਿੱਚ ਨਹੀਂ ਆ ਸਕੇਗਾ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਕਿਤਨੀ ਸ਼ਕਤੀ ਹੈ ਸੰਸਾਰ ਵਿੱਚ ਪਸਰੀ ਹੋਈ, ਪਾਣੀ ਦੀ ਸ਼ਕਤੀ, ਹਵਾ ਦੀ ਸ਼ਕਤੀ, ਅਗਨੀ ਦੀ ਸ਼ਕਤੀ, ਧਰਤੀ ਦੀ ਸ਼ਕਤੀ, ਆਕਾਸ਼ ਦੀ ਸ਼ਕਤੀ। ਸ਼ਕਤੀ ਦਾ ਇਤਨਾ ਪਸਾਰਾ ਕੌਣ ਨਾਪੇ? ਅਸੀਂ ਮਨੁੱਖ ਦੇ ਅੰਦਰ ਦੀ ਤਾਕਤ ਨੂੰ ਨਾਪਦੇ ਹਾਂ ਮਸ਼ੀਨਾਂ ਨਾਲ, ਫਿਰ ਮਸ਼ੀਨਾਂ ਦੀ ਤਾਕਤ ਨੂੰ ਨਾਪਦੇ ਹਾਂ ਘੋੜੇ ਨਾਲ, ਬਈ ਇਤਨੇ ਹਾਰਸ ਪਾਵਰ ਦੀ ਇਹ ਮਸ਼ੀਨ ਹੈ, ਪਰ ਕਿਤਨੇ ਘੋੜੇ ਨੇ, ਕਿਤਨੇ ਸ਼ੇਰ ਨੇ, ਕਿਤਨੇ ਹਾਥੀ ਨੇ। ਧਰਤੀ ਦੀ ਸ਼ਕਤੀ, ਪਾਣੀ ਦੀ ਸ਼ਕਤੀ, ਹਵਾ ਦੀ ਸ਼ਕਤੀ, ਅਗਨ ਦੀ ਸ਼ਕਤੀ, ਆਕਾਸ਼ ਦੀ ਸ਼ਕਤੀ, ਕਿਤਨਾ ਪਸਾਰਾ ਹੈ। ਇਸ ਸਾਰੀ ਸ਼ਕਤੀ ਨੂੰ ਕੌਣ ਨਾਪੇ? ਔਰ ਕਿਤਨਾ ਸੁੰਦਰ ਸਰੂਪ ਹੈ। ਕੇਤੀ ਦਾਤ ਜਾਣੇ ਕੌਣ ਕੂਤ। ਔਰ ਇਹਨਾਂ ਸਾਰੇ ਜੀਵਾਂ ਨੂੰ ਜੋ ਦਾਤ ਪ੍ਰਾਪਤ ਹੋ ਰਹੀ ਹੈ, ਭਾਵ ਜੀਵ ਹਵਾ ਤੋਂ ਬਿਨਾਂ ਨਹੀਂ ਰਹਿ ਸਕਦੇ, ਹਵਾ ਪ੍ਰਭੂ ਦੀ ਦਾਤ ਹੈ। ਜੀਵ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ, ਪਾਣੀ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ। ਜੀਵ ਆਕਸੀਜਨ ਤੋਂ ਬਿਨਾਂ ਨਹੀਂ ਰਹਿ ਸਕਦੇ, ਔਰ ਆਕਸੀਜਨ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ। ਜੀਵ ਧਰਤੀ ਤੋਂ ਬਿਨਾਂ ਨਹੀਂ ਰਹਿ ਸਕਦੇ, ਧਰਤੀ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ। ਔਰ ਇਹ ਦਾਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਜੀਵ ਬਹੁਤ ਥੋੜੇ ਨੇ, ਸਭ ਕੁਝ ਬਹੁਤ ਤੋਂ ਬਹੁਤ ਉਪਾਇਆ। ਜੀਵਾਂ ਦੀ ਜਿਤਨੀ ਲੋੜ ਹੈ ਉਸ ਤੋਂ ਪਰਿਪੂਰਨ ਪਰਮਾਤਮਾ ਨੇ ਬਹੁਤ ਕੁਝ ਜੋ ਹੈ ਬਣਾ ਦਿੱਤਾ ਹੈ। ਤੋ ਇਸ ਵਾਸਤੇ ਸਾਹਿਬ ਕਹਿੰਦੇ ਨੇ ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਜਿਤਨਾ ਪਾਣੀ ਚਾਹੀਦਾ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ, ਜਿਤਨੀ ਹਵਾ ਚਾਹੀਦੀ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ, ਰਹਿਣ ਨੂੰ ਜਿਤਨੀ ਧਰਤੀ ਚਾਹੀਦੀ ਹੈ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ, ਔਰ ਜੀਣ ਨੂੰ ਜਿਤਨਾ ਆਕਸੀਜਨ ਚਾਹੀਦਾ ਉਸ ਤੋਂ ਅਨੰਤ ਗੁਣਾ ਜ਼ਿਆਦਾ ਹੈ। ਸਭ ਕੁਝ ਬਹੁਤੋ ਬਹੁਤ ਉਪਾਇਆ। ਔਰ ਇਹ ਦਾਤ ਕਿੰਨੀ ਹੈ ਕੌਣ ਅੰਦਾਜ਼ਾ ਲਾਵੇ, ਕਿਸ ਕੋਲ ਤਾਕਤ ਹੈ, ਕੌਣ ਗਿਣਤੀ ਮਿਣਤੀ ਇਸ ਨੂੰ ਜੋ ਹੈ ਲਿਆਵੇ ਤੇ ਲੇਖਾ ਲਿਖੇ। ਕੀਤਾ ਪਸਾਓ ਏਕੋ ਕਵਾਓ। ਵਾਸਤਵਿਕ ਸਚਾਈ ਕੀ ਹੈ? ਉਸ ਪਰਿਪੂਰਨ ਪਰਮਾਤਮਾ ਤੋਂ ਇੱਕ ਸ਼ਬਦ ਹੋਇਆ ਇੱਕ ਹੁਕਮ ਹੋਇਆ, ਇੱਕ ਸ਼ਬਦ ਹੋਇਆ, ਇੱਕ ਧੁਨੀ ਹੋਈ, ਉਸੇ ਤੋਂ ਹੀ ਇਹ ਲੱਖਾਂ ਜ਼ਿੰਦਗੀ ਦੇ ਦਰਿਆ ਚੱਲ ਪਏ। ਤਿਸ ਤੇ ਹੋਏ ਲੱਖ ਦਰਿਆ, ਉਸ ਤੋਂ ਹੀ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ। ਲੱਖਾਂ ਸੂਰਜ, ਲੱਖਾਂ ਚੰਦ ਤਾਰੇ, ਲੱਖਾਂ ਪ੍ਰਿਥਵੀਆਂ, ਅਨੰਤ ਤਰ੍ਹਾਂ ਦਾ ਪਸਾਰਾ ਜੀਵਨ ਦਾ ਉਸੇ ਇੱਕ ਸ਼ਬਦ ਤੋਂ ਚੱਲ ਪਿਆ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ।
ਮੈਂ ਕੌਣ ਹਾਂ? ਕੁਦਰਤ ਦੀ ਵਿਚਾਰ ਕਰਾਂ, ਗਿਣਤੀ ਵਿੱਚ ਲਿਆਵਾਂ, ਮੈਂ ਤੇ ਉਸ ਤੋਂ ਇੱਕ ਵਾਰੀ ਵੀ ਸਦਕੇ ਨਹੀਂ ਹੋ ਸਕਦਾ। ਭਾਵ ਕਿਧਰੀ ਇੱਕ ਕਲਾ ਦੇ ਉੱਤੋਂ ਵੀ ਸਦਕੇ ਹੋਣਾ, ਕੁਰਬਾਨ ਹੋਣਾ, ਐਸੀ ਭਾਵ ਤਰੰਗ ਜਦ ਪੈਦਾ ਹੁੰਦੀ ਹੈ ਤਾਂ ਕੁਰਬਾਨੀ ਨਾਲੋਂ ਉਸ ਦੀ ਉਹ ਦਾਤ, ਉਸ ਦਾ ਉਹ ਪਸਾਰਾ ਬਹੁਤ ਵੱਡਾ ਹੈ, ਬਹੁਤ ਵੱਡਾ ਹੈ। ਮੈਂ ਕੌਣ ਹਾਂ ਉਸ ਦੀ ਵਿਚਾਰ ਕਰ ਸਕਾਂ।
ਜੋ ਤੁਧ ਭਾਵੇ ਸਾਈ ਭਲੀ ਕਾਰ।
ਜੋ ਤੈਨੂੰ ਭਾਵਦਾ ਹੈ, ਜੋ ਤੈਨੂੰ ਚੰਗਾ ਲੱਗਦਾ ਹੈ, ਉਹੀ ਜਗਤ ਵਿੱਚ ਹੁੰਦਾ ਹੈ ਔਰ ਸਭ ਕੁਝ ਭਲਾ ਹੁੰਦਾ ਹੈ, ਕਿਧਰੇ ਵੀ ਬੁਰਾ ਨਹੀਂ, ਬੁਰਾ ਨਹੀਂ, ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ।
ਤੂੰ ਸਦਾ ਸਲਾਮਤ ਨਿਰੰਕਾਰ।
ਤੂੰ ਸਦਾ ਅਟਲ ਹੈ, ਆਕਾਰ ਤੋਂ ਰਹਿਤ ਹੈ, ਵਿਆਪਕ ਹੈ। ਮੈਂ ਕੌਣ ਹਾਂ ਇਸ ਲੇਖੇ ਨੂੰ ਲਿਖਣ ਵਾਲਾ? ਭਾਵ ਤੇਰਾ ਇਹ ਲੇਖਾ ਕੋਈ ਵੀ ਨਹੀਂ ਲਿਖ ਸਕਦਾ, ਕੋਈ ਵੀ ਨਹੀਂ ਲਿਖ ਸਕਦਾ, ਕੋਈ ਵੀ ਨਹੀਂ ਲਿਖ ਸਕਦਾ।